ਇਹ Auto Tune ਜਿਹੜੀ ਹੈ, ਇਹਨਾਂ ਨੂੰ ਤਾਂ ਸਵੇਰੇ ਉੱਠ ਕੇ ਪੂਜਾ ਕਰਨੀ ਚਾਹੀਦੀ ਹੈ ਆਰਟਿਸਟਾਂ ਨੂੰ, ਕਿਉਂਕਿ ਇਹ ਰੋਜ਼ੀ ਰੋਟੀ ਦਿੱਤੀ। Auto Tune ਨੇ ਤੁਹਾਡੇ ਨਾਲ ਸਟੇਜ ਤੇ ਨਹੀਂ ਨਿਭਣਾ। ਮੈਂ ਚਾਹੁੰਦਾ ਵੀ ਤੁਸੀਂ ਸਿੱਖ ਕੇ ਆਵੋ ਤਾਂ ਬਹੁਤ ਚੰਗਾ ਹੈ। ਜਿੰਨੀ ਦੇਰ ਟੀਵੀ ਤੇ ਦਿਸਦੇ ਰਹੋਗੇ, ਉਨੀ ਦੇਰ ਵਿਕਦੇ ਰਹੋਗੇ।
ਜੀ।
ਟੀਵੀ ਤੋਂ ਆਫ ਹੋਏ, ਲੋਕਾਂ ਦੇ ਮਨਾਂ ਤੋਂ ਵੀ ਆਫ ਹੋਏ।
ਅੱਜ ਕੱਲ੍ਹ ਦੇ ਬਾਲੀਵੁੱਡ ਦੀ ਗੱਲ ਕਰੀਏ, ਮਿਊਜ਼ਿਕ ਇੰਡਸਟਰੀ ਦੀ, ਕਈ ਬਿਨਾਂ ਸਿੱਖੇ ਹੀ ਆ ਜਾਂਦੇ ਨੇ, Auto Tune ਤੇ ਗਾਉਂਦੇ ਨੇ, ਉਹਨਾਂ ਵਾਸਤੇ ਲਾਈਵ ਗਾਣਾ ਔਖਾ ਹੋ ਜਾਂਦਾ।
ਜੀ ਬਿਲਕੁਲ।
ਸੋ ਕਿੰਨਾ ਕੁ ਫਾਇਦੇਮੰਦ ਹੈ ਤੇ ਕਿੰਨਾ ਕੁ ਨੁਕਸਾਨਦੇਹ ਸਮਝਦੇ ਹੋ Auto Tune ਨੂੰ?
ਨੁਕਸਾਨ ਹੀ ਨੁਕਸਾਨ ਹੈ।
ਸਿਰਫ ਨੁਕਸਾਨ ਹੈ?
ਬਿਲਕੁਲ ਨੁਕਸਾਨ ਹੈ, ਫਾਇਦਾ ਕੋਈ ਨਹੀਂ।
ਤੇ ਜਿਹੜੀ 2 ਦਿਨ ਦੀ ਮਸ਼ਹੂਰੀ ਮਿਲ ਜਾਂਦੀ ਕਿ ਇਹ ਸਿੰਗਰ ਦਾ ਗਾਣਾ ਬਹੁਤ ਹਿੱਟ ਹੋ ਰਿਹਾ ਜੀ, ਗਾਇਆ ਭਾਵੇਂ Auto Tune ਤੇ।
ਉਹ 2 ਦਿਨ ਦੀ ਮਸ਼ਹੂਰੀ ਨਾਲੋਂ ਜਿਹੜੀ ਬਾਅਦ ਚ ਬਦਨਾਮੀ ਹੁੰਦੀ ਹੈ, ਉਹ ਜ਼ਿਆਦਾ ਡੇਂਜਰ ਹੈ।
ਜੀ ਜੀ।
ਕਿਉਂਕਿ ਤੁਸੀਂ ਸਿੱਖ ਕੇ, ਮੈਂ ਹਰ ਇੰਟਰਵਿਊ ਦੇ ਵਿੱਚ ਇਹ ਗੱਲ ਕਰਦਾ ਹੁੰਦਾ, ਮੈਂ ਹਰ ਜਗ੍ਹਾ ਸਟੇਜ ਤੇ ਵੀ ਗੱਲ ਕਰਦਾ ਵੀ ਜੇ ਪ੍ਰਮਾਤਮਾ ਨੇ ਤੁਹਾਡੀ ਕਿਸਮਤ ਦੇ ਵਿੱਚ ਸ਼ੋਹਰਤ, ਇੱਜ਼ਤ, ਪੈਸਾ, ਦੇਸ਼ ਵਿਦੇਸ਼ ਦੀ ਟਰੈਵਲਿੰਗ ਲਿਖੀ ਹੋਈ ਹੈ ਤਾਂ ਤੁਹਾਨੂੰ ਉਹ ਮਿਲਣੀ ਹੀ ਮਿਲਣੀ ਹੈ।
ਬਿਲਕੁਲ।
Why not ਤੁਸੀਂ ਉਹਨੂੰ ਸਿੱਖ ਕੇ ਕਰੋ ਸਾਰਾ ਕੁਝ? ਕਿਉਂ ਨਹੀਂ ਸਿੱਖ ਕੇ ਕਰਦੇ? ਜਾਂ ਤਾਂ ਉਹਨਾਂ ਨੂੰ ਆਪਣੇ ਆਪ ਤੇ ਭਰੋਸਾ ਨਹੀਂ, ਜਾਂ ਪਰਮਾਤਮਾ ਤੇ ਭਰੋਸਾ ਨਹੀਂ, ਜਾਂ ਆਵਾਮ ਤੇ ਭਰੋਸਾ ਨਹੀਂ।
ਕਿਉਂ ਕਰਨਾ ਪੈਂਦਾ ਮਤਲਬ ਸਿੰਗਰ ਨੂੰ ਅੱਜ ਕੱਲ੍ਹ ਫਿਰ?
ਬਸ ਸੋਚ ਜਾਂਦੇ ਵੀ 2 ਦਿਨ ਕਮਾ ਲਈਏ, ਸ਼ੋਹਰਤ ਹੋ ਜਾਵੇ। ਉਹ ਜਿਵੇਂ ਵੱਡੇ ਸਟਾਰ ਨੇ, ਗੁਰਦਾਸ ਮਾਨ ਸਾਹਿਬ ਨੇ, ਹੰਸ ਜੀ ਨੇ, ਔਰ ਥੋੜ੍ਹਾ ਬਹੁਤ ਮੈਂ ਵੀ ਕਿਤੇ ਹੋਊਂਗਾ, ਜਾਂ ਹੋਰ ਆਰਟਿਸਟ ਨੇ ਵੱਡੇ, ਉਹ ਦੇਖਦੇ ਕੁੜੀਆਂ ਆਟੋਗ੍ਰਾਫ ਲੈ ਰਹੀਆਂ ਨੇ, ਮਰਸੀਡੀਜ਼ ਗੱਡੀਆਂ ਲਈ ਫਿਰਦੇ ਆ। ਤੇ ਜੋ ਸਾਜ਼ ਸੇ ਨਿਕਲੀ ਹੈ ਉਹ ਤਾਂ ਸਭ ਨੇ ਸੁਣੀ ਹੈ, ਜੋ ਸਾਜ਼ ਪੇ ਗੁਜ਼ਰੀ ਹੈ ਕਿਸਕੋ ਪਤਾ ਹੈ।
ਜੀ।
ਉਹ ਲੋਕ ਸਾਡੀ ਸਟਰਗਲ ਨਹੀਂ ਦੇਖਦੇ, ਉਹ ਸਾਡੇ ਕੋਲ ਮਰਸੀਡੀਜ਼ ਗੱਡੀਆਂ ਦੇਖ ਲੈਂਦੇ ਨੇ ਔਰ ਦੇਖ ਲੈਂਦੇ ਨੇ ਬੜੇ ਇਹਨਾਂ ਦੀਆਂ ਫੋਟੋ ਸੈਲਫੀਆਂ ਹੋ ਰਹੀਆਂ ਨੇ, ਫੋਟੋਆਂ ਖਿੱਚ ਹੋ ਰਹੀਆਂ ਨੇ। ਨਹੀਂ, ਇਹ ਤਾਂ ਬਹੁਤ ਤਪਣਾ ਪੈਂਦਾ, ਕਿਉਂਕਿ ਸੋਨਾ ਜਿਹੜਾ ਹੈ ਨਾ, ਉਹਨੂੰ ਜਿੰਨਾ ਭੱਠੀ ਚੋਂ ਤਪੇਗਾ ਓਨਾ ਸ਼ਾਈਨ ਕਰੇਗਾ, ਉਹ ਓਨਾ ਚੰਗਾ ਹੋਏਗਾ।
ਓਨਾ
ਅੱਜ ਦਾ ਸਟਾਰ ਕਹਿੰਦਾ ਓਹੋ ਹੋ 6 ਵੱਜ ਗਏ, ਮੇਰਾ ਗਾਣਾ ਨਹੀਂ ਚੱਲਿਆ ਅਜੇ ਤੱਕ, ਮੈਂ ਸਟਾਰ ਨਹੀਂ ਬਣਿਆ ਅਜੇ ਤੱਕ, ਓਹੋ 6 ਤਾਂ ਵੱਜ ਗਏ। ਨਹੀਂ, ਇੱਦਾਂ ਨਹੀਂ ਹੁੰਦਾ। ਜਿੰਨਾ ਤੁਸੀਂ ਹੰਢ ਕੇ ਆਓਗੇ, ਮੰਝ ਕੇ ਆਓਗੇ, ਓਨੀ ਦੇਰ ਤੁਸੀਂ ਰਾਜ ਕਰੋਗੇ। ਤੁਸੀਂ ਅੱਜ ਲਤਾ ਜੀ ਦੇ ਗਾਣੇ ਸੁਣੋ, ਤੁਹਾਨੂੰ ਲੱਗਣਗੇ ਇਹ ਕੱਲ੍ਹ ਹੀ ਗਾਣਾ ਆਇਆ।
ਬਿਲਕੁਲ।
ਰਫੀ ਸਾਹਿਬ ਦੇ ਗਾਣੇ ਸੁਣਨ ਲੱਗੇ ਕੱਲ੍ਹ ਹੀ ਆਇਆ। ਮੁਕੇਸ਼ ਜੀ ਦੇ ਗਾਣੇ ਸੁਣੋ, ਸੁਰਿੰਦਰ ਕੌਰ, ਪ੍ਰਕਾਸ਼ ਕੌਰ ਜੀ ਦੇ ਗਾਣੇ ਸੁਣੋ, ਲਾਲ ਚੰਦ ਯਬਲਾ ਜੱਟ ਜੀ ਦੇ ਸੁਣੋ, ਤੁਸੀਂ ਨਰਿੰਦਰ ਬੀਬਾ ਜੀ ਦੇ ਗਾਣੇ ਸੁਣੋ, ਮੁਹੰਮਦ ਸਦੀਕ ਸਾਹਿਬ ਦੇ ਸੁਣੋ, ਮਾਣਕ ਸਾਹਿਬ ਦੇ ਸੁਣੋ, ਤੁਹਾਨੂੰ ਲੱਗੇ ਅੱਜ ਹੀ ਅੱਜ ਹੈ, ਕਿਉਂਕਿ ਉਹ ਗੱਲ ਰੂਹ ਤੋਂ ਉਪਜੀ ਹੋਈ ਹੈ।
ਉਹ ਫਰੈਸ਼ਨੈਸ ਆ ਜਾਂਦੀ ਉਹ ਗਾਣੇ ਦੇ ਵਿੱਚ।
ਕਿਉਂਕਿ ਉਹ ਗੱਲ ਰੂਹ ਤੋਂ ਉਪਜੀ ਹੋਈ ਹੈ, ਉਹ ਰੂਹ ਨਾਲ ਬਣੇ ਹੋਏ ਨੇ ਗਾਣੇ। ਅੱਜ ਜ਼ਮਾਨੇ ਨੂੰ ਦੇਖ ਦੇਖ ਕੇ ਗਾਣੇ ਬਣਦੇ ਆ। ਉਹ ਫਲਾਣੇ ਨੇ ਏਅਰਪੋਰਟ ਦਾ ਗਾਣਾ ਕੱਢ ਲਿਆ, ਆਪਾਂ ਵੀ ਕੱਢ ਲਈਏ। ਉਹ ਫਲਾਣੇ ਨੇ ਜਹਾਜ਼ ਦਾ ਗਾਣਾ ਕੱਢਿਆ, ਆਪਾਂ ਵੀ ਕੱਢ ਲਈਏ। ਮੈਂ ਇੱਕ ਐਸਾ ਗਾਣਾ ਸੁਣਿਆ, ਕਹਿੰਦਾ ਰੱਬ ਕਰਕੇ ਨਹੀਂ ਤੂੰ ਚੱਲੀ ਹੈ ਕੈਨੇਡਾ ਨੂੰ, ਤੇਰਾ ਜਹਾਜ਼ ਕ੍ਰੈਸ਼ ਹੋ ਗਿਆ। ਉਹ ਭਰਾਵਾ, ਉਹ 250 ਬੰਦੇ ਦਾ ਕੀ ਕਸੂਰ ਹੈ, 300 ਬੰਦੇ ਦਾ ਕੀ ਕਸੂਰ ਹੈ? ਉਹ ਇਕੱਲੀ ਪਿੱਛੇ ਉਹਨੂੰ ਕਿਉਂ ਮਾਰ ਰਿਹਾ ਨਾਲ ਤੋਂ? ਮਤਲਬ ਲੋਕਾਂ ਨੂੰ ਲੌਜਿਕ ਨਹੀਂ ਪਤਾ ਵੀ ਅਸੀਂ ਜੇ ਕਿਸੇ ਨੂੰ ਤੰਜ਼ ਵੀ ਕਰਨਾ, ਤਾਂ ਤੰਜ਼ ਵੀ ਕਿਵੇਂ ਕਰਨਾ।
ਫਿਰ ਲਿਖਾਰੀ ਦੀ ਵੀ ਗਲਤੀ ਹੋ ਗਈ ਗਾਇਕ ਦੇ ਨਾਲ।
ਬਿਲਕੁਲ ਹੈਗੀ ਹੈ। ਦੇਖੋ ਨਾ, ਲਿਖਾਰੀ ਤੁਹਾਡੇ ਕੋਲ ਗਾਣਾ ਲੈ ਕੇ ਆਉਂਦਾ, ਉਹ ਤੁਸੀਂ ਤੁਹਾਡੀ ਇਮੇਜ ਨੂੰ ਸੂਟ ਕਰਦਾ ਕਿ ਨਹੀਂ ਕਰਦਾ, ਤੁਸੀਂ ਦੇਖਣਾ। ਤੁਸੀਂ ਗਰੋਸਰੀ ਸਟੋਰ ਜਾਂਦੇ ਹੋ, ਉੱਥੇ ਤੁਹਾਨੂੰ ਤੇਜ਼ਾਬ ਵੀ ਮਿਲਦਾ ਹੈ, ਨੀਲਾ ਥੋਥਾ ਵੀ ਮਿਲਦਾ ਹੈ, ਤੁਹਾਨੂੰ ਫਰਨਾਇਲ ਵੀ ਮਿਲਦੀ ਹੈ, ਤੁਹਾਨੂੰ ਮਿਸ਼ਰੀ ਵੀ ਮਿਲਦੀ ਹੈ, ਤੁਹਾਨੂੰ ਚੀਨੀ ਵੀ ਮਿਲਦੀ ਹੈ, ਤੁਹਾਨੂੰ ਚਾਕਲੇਟ ਵੀ ਮਿਲਦਾ, ਬੋਰਨਵੀਟਾ ਵੀ ਮਿਲਦਾ। ਪਰ ਤੁਸੀਂ ਆਪਣੇ ਬੱਚਿਆਂ ਲਈ ਦੁੱਧ ਵਿੱਚ ਪਾਉਣ ਲਈ ਕਦੇ ਤੁਸੀਂ ਫਰਨਾਇਲ ਲਿਆਂਦੀ?
ਬਿਲਕੁਲ ਬਿਲਕੁਲ, ਸਮਝ ਗਿਆ।
ਅਸੀਂ ਬੋਰਨਵੀਟਾ ਹੀ ਲੈ ਕੇ ਆਉਂਦੇ ਹਾਂ। ਅੱਜ ਵੀ ਇਹ ਦੁਕਾਨਦਾਰੀ ਜਿਹੜੀ ਗਾਇਕੀ ਦੀ, ਸਿੰਗਿੰਗ ਦੀ, ਇਹ ਸ਼ੋਰੂਮ ਹੈ ਗਰੋਸਰੀ ਦਾ। ਇਹ ਤੁਸੀਂ ਦੇਖਣਾ ਕਿ ਤੁਹਾਡੇ ਬੱਚਿਆਂ ਦੀ ਸਿਹਤ ਕਿਸ ਚੀਜ਼ ਨਾਲ ਠੀਕ ਹੋਏਗੀ, ਉਹ ਖਰੀਦ ਕੇ ਲੈਣਾ। ਗਾਣਾ ਵੀ ਉਹੀ ਸੁਣੋ ਜਿਹੜਾ ਹੈਲਥੀ ਹੋਵੇ, ਪੋਇਟਰੀ ਵੀ ਉਹ ਸੁਣੋ ਜਿਹੜੀ ਹੈਲਥੀ ਹੋਵੇ। ਉਹ ਨਾ ਹੋਵੇ ਤੁਹਾਡੇ ਬੱਚੇ ਉਹੀ ਗਾਣੇ ਤੁਹਾਨੂੰ ਗਾ ਗਾ ਕੇ ਸੁਣਾਉਣ ਜਿਨ੍ਹਾਂ ਨੂੰ ਤੁਹਾਨੂੰ ਸ਼ਰਮ ਆ ਜਾਵੇ।
ਜੀ ਜੀ, ਇਹਨਾਂ ਨੂੰ ਲਾਈਵ ਵੀ ਨਹੀਂ ਫਿਰ ਉਹ ਗਾ ਸਕਦਾ ਸਿੰਗਰ ਜਿਹੜਾ auto tune ਤੇ ਹੈ, ਸੀਡੀ ਤੇ ਗਾਏਗਾ।
ਨਹੀਂ ਗਾ ਸਕਦਾ, ਕਿਉਂਕਿ ਜੀ ਇੱਕ ਇਹ auto tune ਜਿਹੜੀ ਹੈ, ਇਹਨਾਂ ਨੂੰ ਤਾਂ ਸਵੇਰੇ ਉੱਠ ਕੇ ਇਹਦੀ ਪੂਜਾ ਕਰਨੀ ਚਾਹੀਦੀ ਹੈ ਆਰਟਿਸਟਾਂ ਨੂੰ, ਕਿਉਂਕਿ ਇਹ ਰੋਜ਼ੀ ਰੋਟੀ ਦਿੱਤੀ ਉਸ ਉਹਨੂੰ auto tune ਮੈਲਾਡੋਨ, ਮੈਲਾਡੋਨ ਇੱਕ ਸਾਫਟਵੇਅਰ ਹੈ, ਉਹਨਾਂ ਲਈ ਕੰਪਿਊਟਰ ਰੱਬ ਹੈ।
ਹਾਂ, ਉਹਦੇ ਲਈ ਕੰਪਿਊਟਰ ਰੱਬ ਹੈ। ਜੀ ਜੀ।
ਉਹ ਸਵੇਰੇ ਉੱਠ ਕੇ ਪੂਜਾ ਕਰਨ, ਬਾਕੀ ਸਿੰਗਰ ਮਾਂ ਸਰਸਵਤੀ ਦੀ ਪੂਜਾ ਕਰਨ, ਉਹ auto tune ਦੀ ਪੂਜਾ ਕਰਨ, ਕਿਉਂਕਿ auto tune ਨੇ ਤੁਹਾਡੇ ਨਾਲ ਸਟੇਜ ਤੇ ਨਹੀਂ ਨਿਭਣਾ।
ਜੀ। ਹੂੰ ਹੂੰ ਹੂੰ
ਉਹਨਾਂ ਨੇ ਉਹ ਤੁਹਾਡੇ ਸਟੂਡੀਓ ਤੱਕ ਹੈ, ਉਹ ਤੁਹਾਡੀ ਮਨ ਦੀ ਤਸੱਲੀ ਤੱਕ ਹੈ, ਮੈਂ ਬਹੁਤ ਵਧੀਆ ਗਾਇਆ। ਜਿਹੜਾ ਮੈਲਾਡੋਨ ਜਿਹੜੀ ਸਾਫਟਵੇਅਰ ਹੈ ਜਿਹੜਾ, ਉਹਦੇ ਵਿੱਚ ਤੁਸੀਂ ਇੱਕ ਬੱਚੇ ਨੂੰ ਰਵਾ ਦਿਓ, ਤੁਸੀਂ ਬਾਅਦ ਚ ਉਹ ਮੈਲਾਡੋਨ ਉਹਦੇ ਵਿੱਚ ਜਿਹੜੇ ਜਿਹੜੇ ਜਿਸ ਰਾਗ 'ਚ ਤੁਸੀਂ ਬੱਚੇ ਨੂੰ ਗਾਉਣਾ ਚਾਹੁੰਦੇ ਹੋ, ਉਹ ਸੁਰ ਫੀਡ ਕਰ ਦਿਓ ਉਹਦੇ ਵਿੱਚ, ਬੱਚਾ ਵੀ ਉਸ ਰਾਗ 'ਚ ਗਾਏਗਾ।
ਹੂੰ ਹੂੰ ਅੱਛਾ
ਮੈਂ ਸੌਰੀ, ਮੈਂ ਮਾਫੀ ਚਾਹੁੰਦਾ, ਮੈਂ ਕੋਈ ਵੱਡਾ ਸਿੰਗਰ ਨਹੀਂ ਹੈਗਾ, ਮੈਂ ਕੋਈ ਬਹੁਤ ਗੰਧਰਵ ਨਹੀਂ ਹੈਗਾ, ਮੈਂ ਵੀ ਰੋਜ਼ੀ, ਮੇਰੀ ਵੀ ਗਾ ਕੇ ਰੋਜ਼ੀ ਰੋਟੀ ਦਾ ਹੀ ਮਸਲਾ ਹੈ ਜਿਹੜਾ ਮੈਂ ਹੱਲ ਕਰਦਾ
ਜੀ ਜੀ। ਪਰ ਫਿਰ ਵੀ ਇੰਨੇ ਸਾਲ ਦਾ ਤਜਰਬਾ ਤੁਹਾਡਾ ਜਿਹੜਾ ਬੋਲ ਰਿਹਾ।
ਜੀ। ਪਰ ਮੈਂ ਚਾਹੁੰਦਾ ਵੀ ਤੁਸੀਂ ਸਿੱਖ ਕੇ ਆਵੋ ਤਾਂ ਬਹੁਤ ਚੰਗਾ ਹੈ, ਤੁਸੀਂ ਦੇਰ ਤੱਕ ਟਿਕੇ ਰਹੋਗੇ।
ਜੀ ਜੀ।
ਜੇ ਨਹੀਂ ਤਾਂ ਫਿਰ ਜਿੰਨੀ ਦੇਰ ਦਿਸਦਾ ਉਨੀ ਦੇਰ ਵਿਕਦਾ,
4 ਦਿਨ ਦੀ ਚਾਨਣੀ ਫਿਰ ਹਨੇਰੀ ਰਾਤ।
ਫਿਰ ਅੰਧੇਰੀ ਰਾਤ। ਜਿੰਨੀ ਦੇਰ ਟੀਵੀ ਤੇ ਦਿਸਦੇ ਰਹੋਗੇ ਉਨੀ ਦੇਰ ਵਿਕਦੇ ਰਹੋਗੇ।
ਜੀ।
ਟੀਵੀ ਤੋਂ ਆਫ ਹੋਏ, ਲੋਕਾਂ ਦੇ ਮਨਾਂ ਤੋਂ ਵੀ ਆਫ ਹੋ ਜਾਏ।